ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬਾਈ ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ 10-12 ਟਰੈਕਟਰ ਦਿਖਾਵਾਂਗੇ ਤੇ ਸੋਨੀ ਭਰਾ ਆਪਣੇ ਨਾਲ ਆ। ਸੋਨੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਦੱਸੋ ਜੀ?
ਬਹੁਤ ਵਧੀਆ ਜੀ।
ਚਿਕਨਗੁਨੀਏ ਤੋਂ ਬਚੇ ਹੋਏ ਆ?
ਹੈਂ?
ਚਿਕਨਗੁਨੀਏ ਤੋਂ ਬਚੇ ਬੁਖਾਰ ਤੋਂ?
ਮੈਂ ਤਾਂ ਹਾਂ, ਉਹਦੇ ਤੋਂ ਬਚੇ ਆਂਗੇ।
ਉਹਦੇ ਤੋਂ ਬਚਣਾ ਜ਼ਰੂਰੀ ਆ, ਹਨਾ?
ਹਾਂ ਹਾਂ, ਉਹ ਪ੍ਰੋਬਲਮ ਆ ਬਹੁਤ ਚੱਲੀ ਜਾਂਦੀ ਹੈਗੀ।
ਹਾਂ, ਠੀਕ ਆ ਬਾਈ।
ਹਾਂਜੀ ਹਾਂਜੀ
ਤੇ ਬਾਈ ਹੁਣ ਆਪਾਂ ਫਾਰਮ ਟਰੈਕ 60 ਤੋਂ ਸ਼ੁਰੂ ਕਰਨ ਲੱਗੇ ਆ, ਹਨਾ ਬਾਈ?
ਹਾਂਜੀ ਹਾਂਜੀ।
2011 ਮਾਡਲ ਆ ਤੇ ਬਾਕੀ ਡਿਟੇਲ ਆਪਣਾ ਭਰਾ ਦੇਊਗਾ। ਹਾਂ ਬਾਈ ਸੋਨੀ।
2011 ਮਾਡਲ ਆ, ਫੁੱਲ ਟੌਪ ਮਾਡਲ ਵਾਲਾ ਆ ਗਿਆ ਇਹ ਸੁਪਰ ਮੈਕਸ। ਤੇਲ ਬ੍ਰੇਕਾਂ, ਰਿਵਰਸ PTO ਵੀ, ਕਹਿਣ ਦਾ ਭਾਵ ਵੀ 11 ਜਿਹੜਾ ਫੁੱਲ ਟੌਪ ਆਇਆ ਸੀਗਾ।
ਠੀਕ ਆ ਬਾਈ, ਠੀਕ ਆ।
ਹਾਂ, ਟਾਇਰਾਂ ਦੀ ਕੰਡੀਸ਼ਨ ਹੈਗੀ ਹੈਗੀ 80 ਪੈਸੇ ਮਗਰਲੇ, 80 ਕੁ ਪੈਸੇ ਹੀ ਆ ਚਾਰੇ। ਕਨੋਪੀ ਵਗੈਰਾ ਫਾਈਬਰ ਦੀ ਲੱਗੀ ਹੋਈ ਹੈਗੀ।
ਹੂੰ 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 ਕਨੋਪੀ ਵਗੈਰਾ ਬਾਈ ਵਧੀਆ ਹਾਲਤ ਦੇ ਵਿੱਚ ਲੱਗੀ ਹੋਈ ਆ ਤੇ ਸ਼ੀਟ ਕਵਰ ਵਗੈਰਾ ਚੜੇ ਹੋਏ ਆ,
ਹਾਂਜੀ ਹਾਂਜੀ। ਸਮਾਨ ਸਾਰਾ ਕੰਪਲੀਟ ਮਿਲੂਗਾ, ਟਾਪ ਲਿੰਕ ਫੱਟੀ, ਜਿਹੜਾ ਕੁਝ ਵੀ ਘਾਟ ਹੋਈ ਉਹ ਕਹਿਣ ਦਾ ਭਾਵ ਵੀ ਪੂਰੀ ਮਿਲੂਗੀ।
ਪੂਰੀ ਮਿਲੂਗੀ ਬਾਈ।
ਹਾਂਜੀ ਹਾਂਜੀ।
ਤੇ ਵੀਰੇ ਹੁਣ ਜੇ ਆਪਾਂ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਕਿੰਨੀ ਆ?
ਇਹਦੀ 3,78,000 ਜੀ।
378। ਤੇ ਲੈਣ ਦੇਣ
ਇਹ ਆਪਾਂ 3.5 ਲੱਖ ਦੇ ਘੇਰੇ ਚ ਵੇਚਣ ਦਾ ਇਰਾਦਾ, ਬਾਕੀ ਮੌਕੇ ਤੇ ਆਪਾਂ ਜਿੰਨਾ ਹੋਇਆ ਵੱਧ ਤੋਂ ਵੱਧ ਮਾਨਤਾਨ ਆਪਾਂ ਕਰਦੇ ਹਾਂ।
3.5 ਦੇ ਵਿੱਚ, ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ, ਹਨਾ?
ਹਾਂ, ਮੌਕੇ ਤੇ ਉਹੀ, ਹਾਂ, ਮੌਕੇ ਤੇ ਡਿਪੈਂਡ ਆ।
ਲਕੀਰ ਫਕੀਰ ਦੇ ਆਪਾਂ ਕੋਈ ਉਹ ਨਹੀਂ ਹੈਗੇ।
ਹਾਂ ਹਾਂ, ਇੱਧਰ ਚੱਕਰ।
ਤੇ ਬਾਈ ਹੁਣ ਆਪਾਂ 855।
ਹਾਂਜੀ,
ਹੁਣ ਇਹ ਕਿਹੜਾ ਮਾਡਲ ਆ ਬਾਈ?
ਇਹ ਮਾਰ ਕੇ 18 ਦੇ ਕਾਪੀ ਇਹਦੀ ਹੁੰਦੀ ਹੈ, ਇਹ ਉਹ ਵੈਸੇ 3 ਸਪੀਡ ਹੈਗਾ।
ਠੀਕ ਆ, 3 ਸਪੀਡ ਦੇ ਵਿੱਚ ਆ ਗਿਆ।
ਹਾਂ ਹਾਂ, ਜਾਜੀ ਟਾਇਰ ਅਗਲੇ ਆਗੇ ਵੱਡੇ, ਮਗਰਲੇ ਵੀ VKT ਦੇ ਆ।
ਹਾਂ, ਗੋਲ ਗੁੱਡੀ ਵਾਲੇ।
ਹਾਂ ਹਾਂ, ਇੰਜਨ ਗੇਅਰ ਤਾਂ ਸਹੀ ਆ ਟਰੈਕਟਰ।
ਠੀਕ ਆ,
ਹਾਂ, ਇਹ ਮਤਲਬ 22-2300 ਘੰਟੇ ਦੇ ਕਰੀਬ ਚੱਲਿਆ ਹੈਗਾ।
22-2300 ਘੰਟਾ।
ਹਾਂ ਹਾਂ, ਲੱਗੀ ਆ ਲੱਗੀ।
ਕਨੋਪੀ ਵਗੈਰਾ ਲੱਗੀ ਹੋਈ ਆ ਬਾਈ। ਤੇ ਬਾਈ ਆਹ ਬੈਕ ਸਾਈਡ ਤੋਂ ਮਾੜਾ ਜਿਹਾ ਦਿਖਾ ਦਿਓ, ਡਬਲ ਡਿਸਟ੍ਰੀਬਿਊਟਰ ਆ ਗਿਆ, ਪਾਵਰ ਸਟੀਅਰਿੰਗ ਆ ਗਿਆ। ਤੇ ਆਹ back side ਤੋਂ ਮਾੜਾ ਜਿਹਾ ਦਿਖਾਇਓ, ਚੌਂਕੀ ਜਾਂਦਾ ਯਾਰ ਜਮਾ।
Full top model, full top, ਫੁੱਲ ਟੌਪ ਮਾਡਲ ਟਰੈਕਟਰ ਹੈਗਾ, ਚੰਗਾ ਟਰੈਕਟਰ ਹੈਗਾ।
ਚੰਗਾ ਟਰੈਕਟਰ ਆ।
ਹਾਂ
ਆਹ ਹੁੱਕ ਹੁੱਕ ਚੰਗੀ ਤਰ੍ਹਾਂ ਦੇਖ ਲਓ, ਆ ਵਧੀਆ ਹਾਲਤ ਦੇ ਵਿੱਚ ਆ, ਹਨਾ?
ਹਾਂ ਹਾਂ, ਹਾਂਜੀ ਹਾਂਜੀ।
ਡੰਡਾ ਪੱਟੀ ਸਾਰਾ ਕੁਝ ਮਿਲ ਜੂਗਾ ਨਾਲ।
ਹਾਂ, 5,97,000 ਡਿਮਾਂਡ ਆ ਇਹਦੀ।
ਤੇ
ਇਹ ਟਰੈਕਟਰ ਦਾ ਸੌਦਾ ਆਪਾਂ ਮੰਨ ਕੇ ਚੱਲ ਵੀ ਦੇ ਦਿਆਂਗੇ 5 ਲੱਖ ਤੇ 65,000 ਦਾ।
565 ਚ 597 ਡਿਮਾਂਡ ਆ ਆਹ ਟਰੈਕਟਰ ਦੀ ਬਾਈ, ਹਨਾ?
ਹਾਂਜੀ ਹਾਂਜੀ, ਉਹ ਚੱਕਰ। ਹਾਂ ਹਾਂ, ਹਾਂਜੀ ਹਾਂਜੀ, ਇਧਰ।
ਤੇ 565 ਦੇ ਵਿੱਚ ਲੈ ਜਿਓ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਬਾਈ ਆ ਗਿਆ 855 ਦੂਸਰਾ।
ਇਹ ਮਾਰ ਕੇ 17 ਦੇ, ਆਰਸੀ ਇਹਦੀ 18 ਦੀ ਆ।
ਆਹ ਬਾਈ ਕਨੋਪੀ ਵਗੈਰਾ ਤੇ ਯਾਰ ਮਾਰੀ ਯਾਰ, ਪੂਰਾ ਸ਼ੌਂਕੀਆ ਕੰਮ ਹੋਇਆ
ਹਾਂ, ਇਹ ਮੰਨ ਕੇ ਚੱਲ ਵੀ 35-40 ਹਜ਼ਾਰ ਦਾ ਸਮਾਨ ਇਹਤੇ ਲੱਗਿਆ ਹੋਇਆ ਹੈਗਾ।
ਲੱਗਿਆ ਹੋਇਆ,
ਜੇ ਕਿਸੇ ਨੇ ਨਹੀਂ ਵੀ ਲੈਣਾ, ਮੰਨ ਕੇ ਚੱਲ 30-35 ਹਜ਼ਾਰ ਰੁਪਇਆ ਵੀ ਘਟ ਜੂਗਾ।
ਘਟ ਜੂਗਾ, ਹਨਾ?
ਹਾਂ,
ਮਿਊਜ਼ਿਕ ਸਿਸਟਮ ਚੱਲਦਾ, ਬਹੁਤ ਵਧੀਆ ਹਾਲਤ ਦੇ ਵਿੱਚ ਆ। ਆਹ ਦੇਖੋ ਸਾਰਾ ਕੰਮ ਯਾਰ ਜਿੰਨਾ ਵੀ ਟਰੈਕਟਰ ਦਾ ਹੋਇਆ ਨਾ, ਸ਼ੌਂਕੀਆ ਕੰਮ ਆ। ਆਹ ਸ਼ੀਟ ਸ਼ੂਟ ਚੈੱਕ ਕਰ ਲਓ।
ਸੀਟਾਂ ਸੂਟਾਂ ਸੀਲਾਂ ਸੂਲਾਂ ਵੀ ਆ, ਪੰਪ ਪੁੰਪ ਵਾਲੀਆਂ ਸਾਰੀਆਂ ਇਹ ਤੋਂ ਲੈ ਕੇ ਜੈਡ ਤੱਕ ਲੱਗੀਆਂ ਹੋਈਆਂ ਹੈਗੀਆਂ।
ਹਾਂ, ਪੰਪ ਹਜੇ ਤਾਈਂ ਖੁੱਲਿਆ ਨਹੀਂ ਹੈਗਾ।
ਨਹੀਂ ਖੁੱਲਿਆ। ਬਾਕੀ ਇਧਰੋਂ ਵੀ ਚਮਕ ਚੁਮਕ ਚੈੱਕ ਕਰਾ ਦਿਓ ਟਰੈਕਟਰ ਦੀ, ਜਮਾ ਨਵਾਂ ਟਰੈਕਟਰ ਹੈਗਾ।
ਪਾਵਰ ਸਟੀਅਰਿੰਗ ਆ ਗਿਆ। ਲੈ ਬਾਈ। ਤੇ ਸੋਨੀ ਜੇ ਹੁਣ ਬਾਈ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ
ਡਿਮਾਂਡ 570 ਆ, ਇਹ ਟਰੈਕਟਰ ਦਾ ਸੌਦਾ ਆਪਾਂ ਦੇ ਦਿਆਂਗੇ 5 ਲੱਖ ਤੇ 40,000।
540 ਦੇ ਵਿੱਚ ਬਾਈ।
ਹਾਂਜੀ
ਆ ਨਿਕਲ ਵਗੈਰਾ ਬਾਈ ਚੰਗੀ ਤਰ੍ਹਾਂ ਦੇਖ ਲਓ, ਵਧੀਆ ਹਾਲਤ ਦੇ ਵਿੱਚ ਆ।
ਹਾਂ, ਹਾਂਜੀ ਹਾਂਜੀ। ਬਾਕੀ ਜੇ ਕਿਸੇ ਨੇ ਸਮਾਨ ਨਹੀਂ ਲੈਣਾ ਕੋਈ, ਉਹ 30, 25, 30 ਹਜ਼ਾਰ, 30 ਹਜ਼ਾਰ, 35,000 ਰੁਪਇਆ ਵੀ ਘੱਟ ਜੂਗਾ।
ਸਾਰਾ ਜਿਹੜਾ ਇੰਜਣ ਆ, ਸ਼ੋਅ ਆ, ਚੌਂਕੀ ਜਾਂਦਾ, ਉਹ ਵੀ ਘਟ ਜੂਗਾ, ਹਨਾ?
ਹਾਂ, ਸਾਰਾ ਪੂਰਾ ਟੌਪ ਦਾ ਲੱਗਿਆ ਹੋਇਆ ਹੈਗਾ।
ਠੀਕ ਆ ਜੀ।
ਹਾਂਜੀ ਹਾਂਜੀ।
ਲੈ ਬਾਈ ਹੁਣ ਆਪਾਂ
ਬਾਕੀ ਆਹ ਟਰੈਕਟਰ ਚੈੱਕ ਕਰਾ ਦਿਓ, ਆਪਾਂ ਵਿੱਚ ਕਟਿੰਗ ਚ ਆਇਆ ਹੈਗਾ ਹੁਣੇ।
ਕਿਹੜਾ? 735?
ਹਾਂ ਹਾਂ ਸਰ, ਹਾਂ।
ਤੇ ਜਾਇਜ਼ ਰੇਟ ਦੇ ਵਿੱਚ ਬਣ ਜਾਊਗਾ। ਪਹਿਲਾਂ ਤਾਂ ਬਾਈ ਟਰੈਕਟਰ ਦੀ ਕੰਡੀਸ਼ਨ ਆ ਉਹ ਚੰਗੀ ਤਰ੍ਹਾਂ ਦੇਖ ਲਾ, ਹਨਾ?
ਹਾਂ, ਆਪਾਂ ਤਾਂ ਵਿੱਚ ਹੀ ਕੱਟਿਆ। 98 ਮਾਡਲ ਆ ਇਹ, ਟਾਇਰ ਟੂਰ ਪਏ ਆਗੇ, 60 ਕੁ ਪੈਸੇ ਟਾਇਰ ਆਗੇ। ਚੰਗਾ ਸੁੱਕਾ ਟਰੈਕਟਰ ਹੈਗਾ।
60 ਕੁ ਪੈਸੇ। ਠੀਕ ਆ ਬਾਈ।
ਹਾਂਜੀ।
ਤੇ ਅੱਜ ਹੀ ਕੱਟਿਆ ਹਨਾ ਸੋਨੀ?
ਅੱਜ ਹੀ ਕੱਟਿਆ ਆਪਾਂ।
ਤੇ ਗੇਅਰ ਇੰਜਨ ਦਾ ਫਿਰ?
ਇੰਜਨ ਗੇਅਰ ਦਾ ਮਾਲਕ ਦਾ ਤਸੱਲੀ ਦੇ ਕੇ ਗਏ ਆਗੇ।
ਚਲਾ ਕੇ ਦੇਖ ਲਿਆ?
ਹਾਂ, ਸਹੀ ਹੈਗਾ, ਇਹ ਵੀ ਸਹੀ ਆ, ਪੰਜਾਬ ਨੰਬਰ ਆ।
ਠੀਕ ਆ। ਠੀਕ ਆ।
ਟਾਇਰ ਇਹਦੇ ਮੰਨ ਕੇ ਚੱਲ ਵੀ 60 65 ਪੈਸੇ ਸਾ, ਇੱਕ ਟਾਇਰ 60 ਕੁ ਪੈਸੇ, ਇੱਕ ਅੱਧਾ ਗਾ, ਕਹਿਣ ਦਾ ਭਾਵ ਪਹਿਲਾ ਥੋੜਾ ਜਿਹਾ ਹੋਊਗਾ।
ਠੀਕ ਠੀਕ ਹੂੰ।
ਇਹਦੀ ਡਿਮਾਂਡ ਤਾਂ ਸੀਗੀ, ਉਹ ਰੱਖਦੇ ਸੀ 1,80,000।
180।
ਹਾਂ, ਤੇ ਆਪਾਂ ਕੱਟਿਆ ਤਾਂ ਹੈ ਇਹ ਮੰਨ ਕੇ ਚੱਲ ਵੀ 1,30,000 ਦਾ ਕਰਕੇ।
ਹਾਂ,
ਗੱਲ ਕਰ ਊਂ ਇਹ ਆਪਾਂ ਜਾਇਜ਼ ਦੇ ਦਿਆਂਗੇ, ਮੰਨ ਕੇ ਚੱਲ ਵੀ 1,15,000 ਦਾ ਰੇਟ ਦੇ ਦਿਆਂਗੇ।
ਠੀਕ ਆ।
ਹਾਂ, ਐ ਐਂ ਜੇ ਮੰਨ ਕੇ ਚੱਲ ਤਿਆਰ ਬਿਆਰ ਕਰ ਲਿਆ ਫਿਰ ਤਾਂ ਰੇਟ ਉਹੋ ਜਿਹਾ ਹੋ ਜਾਊਗਾ।
1.15। ਲੱਖ ਹੀ ਕਰਦੇ ਯਾਰ ਕਿ ਨਹੀਂ ਲੱਖ ਚ?
ਲੱਖ ਦਾ ਤਾਂ ਬਾਹਲਾ ਤਾਂ 1,10,000 ਦਾ ਦੇ ਦਿਆਂਗੇ ਯਾਰ।
ਇੱਕ ਦਸ ਦਾ ਬਾਈ ਯਾਰ, ਇੱਕ ਦਸ।
ਹਾਂ, ਇਹ ਇੰਨਾ ਵੀ ਇੱਕ ਦਸ ਦਾ ਹੈ, ਇਹ ਇੱਕ ਦੋ ਦਿਨਾਂ ਵਾਸਤੇ ਹੀ ਹੈਗਾ।
ਹਾਂ ਹਾਂ
ਫਿਰ ਜੇ ਤਿਆਰ ਤੁਰ ਕਰ ਲਿਆ ਮਾੜਾ ਮੋਟਾ ਜਿਵੇਂ,
ਹਾਂ, ਫਿਰ ਤਾਂ ਪੈਸਾ ਲੱਗੂਗਾ।
ਹਾਂ, ਫਿਰ ਉਹ ਜਿਹੇ ਵਾਦੇ ਆਣਗੇ ਫਿਰ ਤਾਂ।
ਲੈ ਬਾਈ, ਇੱਕ ਦਸ ਦੇ ਵਿੱਚ ਆਹ ਲੈ ਜਾਓ, 1998 ਮਾਡਲ ਹਨਾ, ਪੰਜਾਬ ਨੰਬਰ ਆ।
ਹਾਂ ਹਾਂ, ਪੰਜਾਬ ਨੰਬਰ। ਹਾਂਜੀ।
ਹੁਣ ਆ ਗਿਆ ਬਾਈ 3230 ਨਾ, ਹੁਣ ਆ ਗਿਆ ਸੋਨਾਲੀਕਾ 60 ਹਨਾ।
ਇੱਧਰ ਸੋਨਾਲੀਕਾ। ਹਾਂਜੀ।
ਕਿਹੜਾ ਮਾਡਲ ਆ ਸੋਨੀ?
ਇਹ 7 327 ਡਿਮਾਂਡ ਆ। ਇਹ 60 ਵਾਲਾ ਆ ਗਿਆ, ਚਾਰ ਸਿਲੰਡਰ।
ਠੀਕ ਆ।
ਇਹ 2 ਸਪੀਡ ਆ ਜਾਂਦਾ ਹੈਗਾ ਤੇ ਤੇਲ ਬ੍ਰੇਕਾਂ, ਰਿਵਰਸ ਪੀਟੀਓ। ਟਾਇਰ ਇਹਦੇ ਹੈਗੇ ਹੈਗੇ 60 ਕੁ ਪੈਸੇ, ਵੇਟ ਬੂਟ ਲੱਗੇ ਆ ਬਾਕੀ ਇਹਦੇ।
ਵੇਟ ਲੱਗੇ ਹੋਏ ਆ ਬਾਈ।
ਪਾਵਰ ਸਟੀਅਰਿੰਗ ਚ ਆ ਜਾਂਦਾ ਇਹ।
ਆ ਇਧਰਲੇ ਪਾਸੇ ਚੈੱਕ ਕਰਾ ਦਿਓ, ਵੇਟ ਲੱਗੇ ਹੋਏ ਆ। ਛਤਰੀ ਵਗੈਰਾ
ਹਾਂ, ਸਮਾਨ ਸਾਰਾ ਕੰਪਲੀਟ ਮਿਲੂਗਾ। ਪੰਜਾਬ ਨੰਬਰ ਆ, ਚਿੱਪ ਵਾਲੀ ਕਾਪੀ ਆ, ਰੰਗ ਪੇਂਟ ਰਹੀ ਨਾਲ ਸਾਰਾ।
ਚਿੱਪ ਵਾਲੀ ਕਾਪੀ ਆ ਗਈ। ਹਾਂ, ਆ ਸੀਲ ਵਗੈਰਾ ਉਵੇਂ ਆ ਬਾਈ, ਅਜੇ ਤਾਈਂ ਪੰਪ ਪੰਪ ਖੁੱਲਿਆ ਨਹੀਂ ਹੈਗਾ।
ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਬਾਈ ਜੇ ਹੁਣ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ ਸੋਨੀ, 327।
ਡਿਮਾਂਡ ਇਹ 3 ਲੱਖ ਚੋਂ ਮਾਣ ਤਾਨ ਕਰ ਦਾਂਗੇ, 290 ਦਾ ਦੇ ਦਾਂਗੇ ਯਾਰ।
290 ਦਾ, 37,000 ਰੁਪਿਆ।
ਹਾਂ ਹਾਂ, ਮਾਨ ਤਾਨ।
37,000 ਰੁਪਿਆ ਬਾਈ ਮਾਨਤਾਨ ਇਸ ਟਰੈਕਟਰ ਦੇ ਵਿੱਚ ਹੋ ਜਾਊਗਾ।
ਹਾਂਜੀ ਹਾਂਜੀ।
2007 ਮਾਡਲ ਸੋਨਾਲੀਕਾ 60 ਹਨਾ, ਚਾਰ ਸਿਲੰਡਰ ਆ ਗਿਆ।
60 ਵਾਲਾ ਚਾਰ ਸਿਲੰਡਰ ਆ ਜਾਂਦਾ ਹੈ।
ਬਹੁਤ ਵਧੀਆ ਸਾਫ਼ ਕੰਡੀਸ਼ਨ ਟਰੈਕਟਰ ਪਿਆ ਹੋਇਆ।
ਹਾਂਜੀ ਹਾਂਜੀ।
ਹੁਣ ਆ ਗਿਆ ਬਾਈ 5500 ਹਨਾ।
5500, ਇਹ 2008 ਮਾਡਲ ਹੈਗਾ।
ਹਾਂ,
ਇਹ ਹਰਿਆਣਾ ਨੰਬਰ ਹੈਗਾ। ਇਹਦੇ ਟਾਇਰ ਹੈਗੇ ਆਗੇ ਅੱਧੇ ਕੁ ਆਗੇ ਚਾਰੇ ਹੀ।
ਅੱਧੇ ਆ, 50 ਪੈਸੇ ਆ ਹਨਾ।
ਹਾਂ ਹਾਂ ਹਾਂ, ਡਿਸਟ੍ਰੀਬਿਊਟਰ ਇਹਦੇ ਲੱਗਿਆ ਤੇ ਬਾਕੀ ਚੱਲਿਆ ਤਾਂ ਇਹ ਅਨਲਿਮਟਿਡ ਹੀ ਹੋਊਗਾ। 8 ਮਾਡਲ, ਡਾਊਨ ਮਾਡਲ ਆ ਗਿਆ ਨਾ।
ਡਾਊਨ ਮਾਡਲ ਆ ਗਿਆ।
ਹੂੰ ਹੂੰ।
ਠੀਕ ਆ ਬਾਈ, ਪਾਵਰ ਸਟੀਅਰਿੰਗ ਆ ਗਿਆ, ਡੰਡਾ ਪੱਟੀ ਸਾਰਾ ਕੁਝ ਮਿਲ ਜੂਗਾ ਨਾਲ।
ਤਿੰਨ ਪਾਵਰ ਸਟੀਅਰਿੰਗ ਅਸਮਾ ਕਨੋਪੀ ਵਗੈਰਾ ਲੱਗੀ ਆ।
ਆ ਕਨੋਪੀ ਵਗੈਰਾ ਲੱਗੀ ਹੋਈ ਆ ਹਨਾ, ਮਜ਼ਬੂਤ ਆ ਬਾਈ ਪੂਰੀ।
ਹਾਂਜੀ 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 ਹਾਂਜੀ।
ਠੀਕ ਆ ਬਾਈ।
3.25 ਡਿਮਾਂਡ ਆ, ਇਹ 3 ਲੱਖ ਚੋਂ ਮਾਣ ਤਾਨ ਕਰ ਦਾਂਗੇ 5-7 ਹਜ਼ਾਰ, 290 90 ਦਾ, 85 ਦਾ ਵੀ ਦੇ ਦਾਂਗੇ ਆਰਡਰ
ਕਿੰਨੇ ਕ? ਅੱਛਾ,
ਦੋ।
ਠੀਕ ਆ।
ਹਾਂ
285 ਦਾ, 285 ਦਾ ਬਾਈ ਆਹ ਲੈ ਜਾਓ 5500 ਨਿਊ ਹੋਲੈਂਡ ਹਨਾ।
ਹਾਂ, 2008 ਮਾਡਲ। ਹਾਂਜੀ ਹਾਂਜੀ।
ਤੇ ਬਾਈ ਹੁਣ ਫਾਰਮ 45 ਆ ਗਿਆ ਹਨਾ।
ਫਾਰਮ 45।
ਲੈ ਬਾਈ, 2006 ਮਾਡਲ ਆ ਗਿਆ, ਪੰਜਾਬ ਨੰਬਰ ਆ।
ਇਹ 2006 ਮਾਡਲ, ਪੰਜਾਬ ਨੰਬਰ ਆ, ਟਾਇਰ ਨਵੇਂ ਆ, ਮਾੜੀ ਮੋਟੀ ਟੱਚਿੰਗ ਇਹਦੀ ਹੋਈ ਪਈ ਹੈ।
ਸਾਰੇ ਟਰੈਕਟਰ ਦੀ।
ਡਾਊਨ ਮਾਡਲ ਆ, ਜਿਵੇਂ ਸ਼ੋ ਛੱਪੇ ਦੀ ਸਾਰੇ ਦੀ ਨਹੀਂ ਵੀ ਮਾੜੀ ਮੋਟੀ ਕਹਿਣ ਦਾ ਭਾਵ ਹੋਈ ਪਈ ਹੈਗੀ।
ਮਾੜੀ ਮੋਟੀ ਹੋਈ ਆ, ਠੀਕ ਆ।
ਪੰਜਾਬ ਨੰਬਰ ਆ, 237 ਡਿਮਾਂਡ ਆ, 2006 ਮਾਡਲ ਆ, ਫਾਰਮ 45। ਇਹ ਮੰਨ ਕੇ ਚੱਲ ਵੀ 2 ਲੱਖ ਤੇ 5000 ਦਾ ਰੇਟ ਦੇ ਦੇ।
ਦੋ ਦਾ ਹੀ ਕਰਦੇ ਯਾਰ ਪੂਰਾ ਹੈ ਮੌਕੇ ਦੇ ਉੱਪਰ।
ਕੋਈ ਨਾ, ਕਰਦੇ ਮੌਕੇ ਤੇ ਕਰ ਦਿਆਂਗੇ ਮਾਨਤਾਨ।
ਚੱਲ ਠੀਕ ਆ, 2.5 ਦਾ ਬਾਈ ਲੈ ਜਿਓ, ਠੀਕ ਆ।
ਹਾਂ ਹਾਂ, ਮਾਨਤਾਨ ਜਿੰਨਾ ਹੋਊ ਆਪਾਂ ਕਰ ਦਿਆਂਗੇ।
ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਹੋ ਜਾਊਗਾ, ਕਿਉਂਕਿ 5-10 ਹਜ਼ਾਰ ਰੁਪਇਆ ਤਾਂ ਅਗਲਾ ਯਾਰ ਮੌਕੇ ਦੇ ਉੱਪਰ ਛੜਾਈ ਲੈਂਦਾ ਹਨਾ।
ਹਾਂ ਹਾਂ, ਹਾਂਜੀ ਹਾਂਜੀ, ਉਧਰੋਂ ਚੈੱਕ ਕਰਵਾ ਦੇ ਬਸ।
ਤੇ ਹੁਣ ਕਿਹੜਾ ਬਾਈ?
ਉਹ 855 ਫਾਰਮ 60 744।
ਅੱਛਾ ਠੀਕ ਆ ਬਾਈ,
ਇਹਦੇ ਟਾਇਰ ਟੂਰ ਹਜੇ ਤੱਕ ਨਾਲ ਦੇ ਹੀ ਪਏ ਹੈਗੇ।
ਠੀਕ ਆ।
ਇਹ ਤਾਂ ਮੰਨ ਕੇ ਚੱਲ ਵੀ ਜਮਾਂ ਹੀ ਰੇ ਨਾਲ 2200 ਘੰਟਾ ਚੱਲਿਆ ਹੋਇਆ ਟਰੈਕਟਰ ਆ।
2200 ਘੰਟਾ ਹਨਾ।
ਹਾਂ ਹਾਂ, ਬਾਕੀ ਭਾਵੇਂ ਮਾਡਲ 18, ਟਾਇਰ ਨਾਲ ਦੇ ਆ ਹਜੇ ਤੱਕ ਇਹ ਟਰੈਕਟਰ ਦੇ ਹੈਗੇ ਆਗੇ ਟਾਇਰ 65-70 ਪੈਸੇ।
ਇਹ ਮਾਡਲ ਕਿਹੜਾ ਦੱਸਿਆ ਸੀ? ਟਾਇਰ ਨਾਲ ਦੇ ਆ ਬਾਈ, 65-70 ਪੈਸੇ ਟਾਇਰ ਆ।
ਬਾਕੀ ਆ ਕੰਡੀਸ਼ਨ ਕੰਡੀਸ਼ਨ ਚੈੱਕ ਕਰਾ ਦਿਓ, ਸਾਰੀ ਰੀਜਨਲ ਆ, ਵੀ ਇਹ ਨਹੀਂ ਕਿਤੇ ਕਲਮ ਲੱਗੀ।
ਆ ਬਾਈ ਇੰਜਨ ਤੇ ਮਾੜਾ ਜਿਹਾ ਮਾਰ ਦਿਓ। ਆ ਦੇਖੋ ਸਾਰਾ ਜਿਹੜਾ ਇੰਜਨ ਆ ਯਾਰ ਚੌਂਕੀ ਜਾਂਦਾ ਜਮਾ, ਸ਼ੋਅ ਚੌਂਕੀ ਜਾਂਦੀ ਆ ਹੈ।
ਹਾਂ, ਇਧਰੋਂ ਵੀ ਚੈੱਕ ਕਰਵਾ ਦਿਓ ਕੈਮਰਾ ਮਾਰ ਕੇ। ਆਹ ਮੰਨ ਕੇ ਚੱਲ ਸੀਲਾਂ ਸੂਲਾਂ ਟਰੈਕਟਰ ਦੀਆਂ ਸਾਰੀਆਂ ਲੱਗੀਆਂ ਹੋਈਆਂ। ਜਮਾ ਨਵਾਂ ਟਰੈਕਟਰ ਵੀ, ਕਿਤੇ ਵੀ ਨਹੀਂ ਕਲਮ ਲੱਗੀ ਆ ਟਰੈਕਟਰ ਦੇ।
2018 ਮਾਡਲ ਆ ਯਾਰ, ਕੰਡੀਸ਼ਨ ਇਹਦੀ ਯਾਰ 22-23 ਵਾਲੀ ਪਈ ਹੋਈ ਆ, 22-23 ਵਰਗੀ ਜਿਹੜੀ ਕੰਡੀਸ਼ਨ ਆ ਉਹ ਪਈ ਹੋਈ ਆ।
ਹਾਂ, 22 23 ਮਾਡਲ ਵਰਗੀ ਪਈ ਹੈਗੀ।
ਤੇ ਬਾਕੀ ਯਾਰ ਸੋਨੀ ਐਂ ਦੱਸ ਵੀ ਕਾਗਜ਼ਾਂ ਦਾ, ਇੰਜਨ ਦਾ, ਗੇਅਰ ਦਾ ਓਕੇ ਆ?
ਹਾਂਜੀ ਹਾਂਜੀ, ਕਾਗਜ਼ ਪੱਤਰਾਂ ਦੀ ਤਾਂ ਮੰਨ ਕੇ ਚੱਲ ਵੀ ਅੱਖਾਂ ਮੀਚ ਕੇ ਆ ਜੇ, ਭਾਵੇਂ ਮੰਨ ਕੇ ਚੱਲ ਵੀ ਉੱਚੇ ਮਾਡਲ ਤਾਂ ਐਨਓਸੀ ਵਾਲੇ ਹੁੰਦੇ ਆ ਆਪਣੇ ਕੋਲੇ, ਨਾਮ ਕਰਾਉਣੇ ਪੈਂਦੇ ਹੁੰਦੇ ਆ।
ਠੀਕ
ਜਿਹੜਾ ਡਾਊਨ ਮਾਡਲ ਆ ਉਹਦਾ ਐਫੀਡੇਵਿਟ ਮਿਲ ਜਾਂਦਾ। ਕਾਪੀ ਕਾਗਜ਼ਾਂ ਦੇ ਇੱਕ ਨੰਬਰ ਮਿਲਣਗੇ।
ਠੀਕ ਆ,
ਟਰੈਕਟਰ ਵੀ ਸਾਰੇ ਮੰਨ ਕੇ ਚੱਲ ਵੀ ਉੱਚੇ ਮਾਡਲ ਤੇ ਵੀ ਆ।
ਗੇਅਰ ਇੰਜਨ ਦੇ ਓਕੇ ਆ, ਉੱਚੇ ਮਾਡਲ ਦੇ ਆ।
ਹਾਂ, ਸਹੀ ਸਹੀ ਹਾਂਜੀ ਹਾਂਜੀ,
ਤੇ ਬਾਈ ਸੋਨੀ ਹੁਣ 580 ਡਿਮਾਂਡ ਆ, ਤੇ ਕਿੰਨੇ ਦੇ ਵਿੱਚ ਲੈਣ ਦੇਣ ਕਰ ਲਓਗੇ?
ਇਹ ਲੈਣ ਦੇਣ 5.5 ਲੱਖ ਦਾ।
5.5 ਦਾ, 30,000 ਰੁਪਿਆ ਬਾਈ ਮੌਕੇ ਦੇ ਮਾਨਤਾਨ ਕਰਤਾ।
ਹਾਂ, ਬਾਕੀ
ਬਾਕੀ ਮੌਕੇ ਦੇ ਉੱਪਰ ਯਾਰ 5-7 ਹਜ਼ਾਰ ਰੁਪਿਆ ਹੋਰ ਵੀ ਬਾਈ ਵਰਗੇ ਕਰਨਗੇ ਮਾਨਤਾਨ।
ਹਾਂ ਮੌਕੇ ਤੇ ਮਾਰਤਾ। ਹਾਂ
ਹੁਣ ਆ ਗਿਆ ਬਾਈ ਫਾਰਮ 60 2011 ਮਾਡਲ, ਕਨੋਪੀ ਵਗੈਰਾ ਲੱਗੀ ਹੋਈ ਆ, ਟਾਇਰ ਟੂਰ ਤਾਂ ਬਾਈ ਯਾਰ 100 ਪੈਸੇ ਹੀ ਆਵੇ, ਮਾਰ ਕੇ ਵਗੈਰਾ ਚੰਗੀ ਤਰ੍ਹਾਂ ਦੇਖ ਲਓ, ਠੀਕ ਆ।
ਤੇ ਹਾਂ, ਨਵੇਂ ਟਾਇਰ ਆ ਗਏ।
ਤੇ
ਬਾਕੀ ਫੁੱਲ ਟੌਪ ਮਾਡਲ ਵਾਲਾ ਆ ਗਿਆ ਵੀ ਸੁਪਰ ਮੈਕਸ।
ਠੀਕ ਆ,
388 ਇਹਦੀ ਡਿਮਾਂਡ ਆ, ਇਹ ਮੰਨ ਕੇ ਚੱਲ ਵੀ 3.5 ਲੱਖ ਦਾ ਰੇਟ ਦੇ ਦੇਣੀ ਯਾਰ, ਇੱਕ ਹੀ ਰੇਟ। ਹਾਂ, ਇੱਕ ਹੀ ਰੇਟ ਬਸ।
388, ਠੀਕ ਆ, 3.5 ਦਾ ਬਾਈ ਲੈ ਜਿਓ। ਵਧੀਆ ਕੰਡੀਸ਼ਨ ਦਾ ਟਰੈਕਟਰ ਪਿਆ ਹੋਇਆ।
ਹਾਂ ਹਾਂ, ਆ ਗਿਆ 744।
744 ਆ ਗਿਆ ਬਾਈ, ਇਹ 15 ਮਾਡਲ ਆ ਗਿਆ,
ਇਹ 2015 ਮਾਡਲ ਆ। ਮਾਡਲ ਤਾਂ 15, ਗੱਲ ਕਰ ਟਰੈਕਟਰ ਦੀ, ਇਹ ਵੀ ਮੰਨ ਕੇ ਚੱਲ ਵੀ
ਬਹੁਤ ਵਧੀਆ ਕੰਡੀਸ਼ਨ ਪਈ ਹੋਈ ਆ।
ਦੱਸਣ ਦੀ ਲੋੜ ਹੀ ਨਹੀਂ ਗੀ। ਬਾਡੀ ਬੂਡੀ ਦੀ ਚਮਕ ਚੁਮਕ ਵੀ ਚੈੱਕ ਕਰਾ ਦੇ, ਸਾਰਾ ਰੇਨ ਵਾਲਾ ਹੈਗਾ, ਕੋਈ ਐ ਨਹੀਂ ਆ ਵੀ ਕਿਤੇ ਰੰਗ ਲੱਗਿਆ।
ਹਾਂ ਹਾਂ, ਆ ਪੈੜਦਾਨ ਵਗੈਰਾ ਬਾਈ ਮਾੜਾ ਜ਼ੂਮ ਕਰਕੇ ਮਾਰ ਦਿਓ ਆਹ ਜਗ੍ਹਾ ਤੇ, ਠੀਕ ਆ। ਸਾਰਾ ਜਿਹੜਾ ਇੰਜਣ ਆ ਬਿਲਕੁਲ ਡਰਾਈ ਪਿਆ ਹੋਇਆ ਇੰਜਣ ਆ।
ਬਸ ਸਭ ਇਹ ਸਭ ਰੇਨ ਵਾਲਾ, ਕਿਤੇ ਵੀ ਆ ਸ਼ੋ ਛੱਪੇ ਤੇ ਕਿਤੇ ਨਹੀਂ ਕਲਮ ਲੱਗੀ। ਟਾਇਰ ਨਵੇਂ ਆ, ਟਾਇਰਾਂ ਦਾ ਬਿੱਲ ਕਟਾ ਦਿਆਂਗੇ ਆਪਾਂ ਅਗਲੇ ਦੇ ਨਾਂ ਦਾ।
ਇਹ ਡਬਲ ਡਿਸਟ੍ਰੀਬਿਊਟਰ ਆ,
ਫੁੱਲ ਟੌਪ ਆ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਵੀ।
ਠੀਕ ਆ।
ਇਹ ਕਹਿੰਦਾ ਭਾ 855 ਵਾਲਾ ਕੰਮ ਹੀ ਹੁੰਦਾ ਇਹਦਾ ਵੀ।
ਹਾਂ ਹਾਂ ਹਾਂ, ਛਤਰੀ ਵਗੈਰਾ ਬਹੁਤ ਵਧੀਆ ਹਾਲਤ ਦੇ ਵਿੱਚ ਆ, ਨਵੀਂ ਆ ਯਾਰ ਛਤਰੀ, ਕਹਿਣ ਦਾ ਮਤਲਬ,
ਨਵੀਂ। ਹਾਂ ਹਾਂ, ਫੋਰ ਸਟਾਰ ਆ ਗਿਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ।
ਠੀਕ ਆ।
ਕਹਿੰਦਾ ਭਾ ਉਲਟਾ ਇਹਦਾ ਖਰਚਾ ਘੱਟ ਆ, ਗੰਮ 55 ਜਿੰਨੇ ਦਿੰਦਾ ਇਹ ਵੀ।
ਹੂੰ ਹੂੰ ਹੂੰ
475 ਡਿਮਾਂਡ ਆ ਇਹਦੀ। ਇਹ ਟਰੈਕਟਰ ਮੰਨ ਕੇ ਚੱਲ 4 ਲੱਖ ਤੇ 21 ਰੇਟ 35,000 ਦਾ ਦੇ ਦਿਆਂ।
475 ਤੇ 435 ਦੇ ਵਿੱਚ ਦੇ ਦੋਗੇ, ਲੈਣ ਦੇ ਨਾਲ ਜੈਸ ਨੋ ਵਾਲਾ ਰੇਟ ਆ ਬਾਈ।
ਹਾਂ, ਇੱਕ ਹੀ ਲੈਣ ਦੇਣ ਵਾਲਾ ਰੇਟ ਹੀ ਹੈ ਰੇਟ 435।
ਹਾਂ
ਹਾਂ, ਲੁੱਟ ਲਓ ਜਿਹਨੇ ਮੇਲਾ ਲੁੱਟਣਾ ਹੈਗਾ। ਲੈਣ ਦੇਣ ਵਾਲਾ ਰੇਟ ਹੀ ਦੱਸਤਾ ਹੁੰਦਾ।
ਠੀਕ ਆ। ਹਾਂ ਹਾਂ ਦੇਣ ਵਾਲਾ ਜੈਸ ਨੋ ਵਾਲਾ ਰੇਟ ਆ ਹਨਾ।
ਆਪਾਂ ਤੈਨੂੰ ਦੇਣ ਵਾਲਾ ਹੀ ਦੱਸਿਆ ਸੀ ਉਹਦੇ ਚ ਚੱਲ। ਹਾਂ, ਆਹ ਫਾਰਮ 60।
ਤੇ ਹੁਣ ਕਿਹੜਾ ਆ ਗਿਆ? ਫਾਰਮ 60 ਹਨਾ। ਇਹ ਡਿਟੋ ਕਾਪੀ ਜੀ ਆ? ਨਹੀਂ, ਉਹਦੇ ਨਾਲ ਦਾ ਹਨਾ।
ਇਹ ਹਾਂ, ਇਹ ਡਾਊਨ ਮਾਡਲ ਆ, ਇਹ 2008 ਆ।
ਇਹ 2008 ਮਾਡਲ ਆ ਗਿਆ।
278 ਡਿਮਾਂਡ ਆ ਇਹਦੀ, ਟਾਇਰ ਨਵੇਂ ਆਗੇ, ਰੰਗ ਪੇਂਟ ਰੇਨ ਵਾਲਾ ਸਾਰਾ, ਮਗਰਾੜ ਨਵੇਂ ਲੱਗੇ ਆ ਇਹਦੇ, ਜਸਤੀ ਪਾਈਪਾਂ ਦੀ ਲੱਗੀ ਹੋਈ ਹੈਗੀ।
ਟਾਇਰ ਨਵੇਂ ਆ, ਛਤਰੀ, ਹਾਂ ਛਤਰੀ ਜਸਤੀ ਪਾਈਪਾਂ ਦੀ ਆ ਹਨਾ।
ਹਾਂਜੀ, 8 ਮਾਡਲ ਆ, ਡਬਲ ਕਲੱਚ ਆ, 278 ਡਿਮਾਂਡ ਆ।
ਠੀਕ ਆ ਬਾਈ।
ਇਹ ਟਰੈਕਟਰ ਦੇ ਦਾਂਗੇ 2 ਲੱਖ ਤੇ 21 ਰੇਟ ਮੰਨ ਕੇ ਚੱਲ 45,000।
245 ਦਾ, 278 ਡਿਮਾਂਡ ਸੀ, 245 ਦਾ ਬਾਈ ਲੈ ਜਾਓ।
ਹਾਂਜੀ ਹਾਂਜੀ
ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਹੋ ਜੂ।
ਹਾਂ
ਆਹ ਜਿਹੜੇ ਸਾਹਮਣੇ ਬਾਈ ਲੱਗੇ ਹੋਏ ਆ, ਇਹ ਬਹੁਤ ਸੋਹਣੇ ਲੱਗ ਰਹੇ ਆ ਹਨਾ।
ਹਾਂਜੀ। ਆ ਜੌਂਡੀਅਰ ਵਾਲਾ 2014 ਮਾਡਲ ਆ, ਇਹ 3 ਸਪੀਡ ਆ ਗਿਆ, 50 50 3 ਸਪੀਡ, ਲੋ ਹਾਈ ਮੀਡੀਅਮ ਵਾਲਾ।
ਸ਼ੌਂਕੀਆ ਕੰਮ ਕਰਾਇਆ ਹੋਇਆ ਜੌਂਡੀਅਰ। ਹਾਂ
ਕਨੋਪੀ ਵਗੈਰਾ ਇਹਦੇ ਵੀ ਲੱਗੀ ਹੋਈ ਆ, ਟਾਇਰਾਂ ਦਾ ਬਿੱਲ ਮਿਲ ਜੂਗਾ, ਚਾਰੇ ਟਾਇਰ ਨਵੇਂ ਆ ਗਏ।
ਚਾਰੇ ਟਾਇਰ ਬਾਈ ਆ ਨਵੇਂ ਆ, ਮਾੜਾ ਜਿਹਾ ਕੈਮਰਾ ਮਾਰ ਦਿਓ।
14 ਦੇ ਵੀ ਇਹ ਮੰਨ ਕੇ ਚੱਲ ਵੀ 12ਵੇਂ ਮਹੀਨੇ ਦਾ ਨਿਕਲਿਆ ਹੋਇਆ ਮੈਨੂਫੈਕਚਰ।
ਮਤਲਬ 15 ਹੀ ਲਾ ਲਓ, 15 ਹੀ ਲਾ ਲਓ ਹਨਾ।
ਹਾਂ ਹਾਂਜੀ, ਡਿਮਾਂਡ ਇਹਦੀ 5.25 ਲੱਖ ਆ, ਇਹ ਮੰਨ ਕੇ ਚੱਲ 4 ਲੱਖ ਤੇ 90,000 ਦਾ ਰੇਟ ਦੇ ਦਾਂਗੇ।
ਠੀਕ ਆ ਬਾਈ। 490 ਦਾ ਆ।
ਹਾਂਜੀ ਹਾਂ, ਸੀਲਾਂ ਸੂਲਾਂ ਸਾਰਾ ਰੇਨ ਵਾਲਾ ਰੇਟਰ, ਕਿਤੇ ਕੋਈ ਉਹ ਨਹੀਂਗਾ ਵੀ।
ਪੰਪ ਦੀ ਹਜੇ ਤਾਈਂ ਬਾਈ ਸੀਲ ਵਗੈਰਾ ਉਵੇਂ ਆ, ਕਿਤੇ ਕੋਈ ਟੱਚਿੰਗ ਵਗੈਰਾ ਨਹੀਂ ਹੋਈ ਤੇ ਕਾਗਜ਼ਾਂ ਦਾ, ਗੇਅਰ ਇੰਜਨ ਦਾ ਸਾਰਾ ਓਕੇ ਆ।
ਹਾਂਜੀ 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 ਹਾਂਜੀ
ਤੇ ਬਾਕੀ ਇਹ ਡਿਮਾਂਡ, ਮਾਡਲ ਵਗੈਰਾ ਸਾਰਾ ਕੁਝ ਆਪਾਂ ਦੱਸਤਾ।
ਹਾਂਜੀ ਹਾਂਜੀ।
ਤੇ ਹੁਣ ਬਾਈ ਆ ਗਿਆ ਫਾਰਮ ਕਿਹੜਾ?
ਉਧਰ 855 ਤੇ ਸੋਨਾਲੀਕਾ ਹੀ ਆ,
ਆ ਜਾਓ ਬਾਈ।
ਇਹ 2018 ਮਾਡਲ ਹੈਗਾ।
2018 ਮਾਡਲ ਆਹ ਸੋਨਾਲੀਕਾ
ਨਹੀਂ, 855।
855 ਆ ਗਿਆ।
ਹਾਂ, ਇਹਦੇ ਟਾਇਰ 15 ਵਾਲੇ ਆ ਗਏ, ਇਹਦੇ ਟਾਇਰ 15 ਵਾਲੇ ਆ ਗਏ, ਫੁੱਲ ਟੌਪ ਮਾਡਲ ਆ, ਇਹ ਵੀ ਸਾਰਾ ਰੇਟ ਰੇਨ ਵਾਲਾ, ਕਿਤੇ ਇਹ ਨਹੀਂ ਵੀ ਕਲਮ ਕੁਲਮ ਲੱਗੀ ਹੋਊਗੀ।
ਠੀਕ ਆ, ਠੀਕ ਆ ਜੀ। ਜੀ ਜੀ ਬਾਈ।
ਤੇ
ਆਹ ਬਾਈ ਇੰਜਣ ਤੇ ਸ਼ੋਅ ਦੀ ਜਿਹੜੀ ਚੌਂਕ ਆ ਉਹ ਚੰਗੀ ਤਰ੍ਹਾਂ ਚੈੱਕ ਕਰ ਲਓ।
ਟਾਇਰ 15 ਵਾਲੇ ਆ ਗਏ ਇਹਦੇ।
ਟਾਇਰ 15 ਦੇ ਆ ਗਏ।
ਹੈ ਵੀ MRF ਦੇ, ਇਹ ਵੀ ਨਹੀਂ ਕੋਈ ਮਾੜੀ ਕੰਪਨੀ ਦਾ ਟਾਇਰ ਹੋਊਗਾ।
ਬਿਲਕੁਲ ਬਿਲਕੁਲ ਜੀ, ਪੱਕੇ ਟਾਇਰ ਆ। ਤੇ ਬਿੱਲ ਵਗੈਰਾ, ਸੌਰੀ ਬਿੱਲ, ਇਹਦਾ ਬਿੱਲ ਦੇ, ਹਾਂ ਹਾਂ ਬਿਲਕੁਲ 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 ਡਬਲ
ਮਗਰੋਂ ਮਗਰੋਂ ਵੀ ਬਿੱਲ ਤਾਂ ਨਹੀਂ, ਬਿੱਲ ਆਏ ਨਾ, ਇਹ ਥੋੜੀ ਚੱਲਿਆ ਜਿਵੇਂ ਆਪਾਂ ਲਈ ਜਾਂਦਾ ਰੇਟ। ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ PTO, full top model ਆ।
ਹਾਂ, ਛਤਰੀ ਛੁਤਰੀ ਬਾਈ ਚੰਗੀ ਤਰ੍ਹਾਂ ਉੱਪਰ ਤੋਂ ਦਿਖਾ ਦਿਓ।
ਹਾਂਜੀ
ਬਿਲਕੁਲ ਜਿਹੜਾ ਟਰੈਕਟਰ ਆ ਯਾਰ ਐ ਜਮਾ ਕੋਕਾ ਪੀਸ ਆ। ਤੇ ਬਾਈ ਸੋਨੀ, ਹੁਣ ਜੇ ਇਹਦੇ ਆਪਾਂ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਕਿੰਨੀ?
ਹਾਂਜੀ। ਇਹਦੀ ਹੈਗੀ 575।
575 ਡਿਮਾਂਡ ਆ ਤੇ 2018 ਮਾਡਲ ਆ ਗਿਆ।
ਹਾਂ,
ਤੇ ਲੈਣ ਦੇਣ ਫਿਰ ਕਿੰਨੇ ਚ?
ਲੈਣ ਦੇਣ ਦਾ 5.5 ਲੱਖ ਤੋਂ ਸੌਦਾ।
5.5 ਚ ਜੈਸ ਨੋ।
ਬਾਕੀ ਆਏ ਆ ਵੀ ਮੌਕੇ ਤੇ ਜਦੋਂ ਆਉਂਦਾ, ਮੌਕੇ ਤੇ ਡਿਪੈਂਡ ਹੁੰਦਾ ਵੀ ਕਿੱਥੇ ਹੁੰਦਾ।
ਹਾਂ, ਮੌਕੇ ਦੇ ਉੱਪਰ ਆ। ਠੀਕ ਆ। ਲਖੀਰ ਫਕੀਰ, ਮਤਲਬ ਕਹਿਣ ਦਾ ਮਤਲਬ ਇਹ ਆ ਵੀ ਪੱਥਰ ਤੇ ਲਖੀਰ ਨਹੀਂ ਹੈਗੀ।
ਹਾਂ ਹਾਂ ਹਾਂ
ਰੇਟ ਇਹ ਘਟੂਗਾ ਹੀ ਯਾਰ, ਵਾਧੇ ਨਹੀਂ ਹੈਗੇ, ਕਹਿਣ ਦਾ ਮਤਲਬ ਇਹ ਆ।
ਹਾਂ ਹਾਂ।
ਠੀਕ ਆ।
ਬਾਕੀ ਹਾਂ, ਮੌਕੇ ਤੇ ਜਾਂ ਬੰਦਾ ਆਵੇ ਚਲਾ ਕੇ ਦੇਖੇ ਨਾ,
ਹਾਂ, ਆ ਮਾਰ ਕੇ ਵਗੈਰਾ ਬਾਈ ਚੰਗੀ ਤਰ੍ਹਾਂ ਚੈੱਕ ਕਰਾ ਦਿਓ। ਟਾਇਰ ਜਿਹੜੇ ਆ ਮਤਲਬ ਕਿ 90 95 ਪੈਸੇ ਟਾਇਰ ਮੂਹਰਲੇ ਪਏ ਹੋਏ ਆ ਤੇ ਇੰਨੇ ਹੀ ਬੈਕ ਸਾਈਡ ਵਾਲੇ ਆ।
ਨਵੇਂ ਹੀ। ਹਾਂ ਹਾਂ, ਇਹ 2015 ਮਾਡਲ ਆ ਇਹ।
ਹਾਂ, ਨਵੇਂ ਆ ਜਮਾ। ਠੀਕ ਆ।
ਪਹਿਲਾਂ ਤਾਂ 4,27,000 ਡਿਮਾਂਡ ਆ ਇਹਦੀ, ਟਾਇਰ ਇਹਦੇ ਵੀ ਨਵੇਂ ਆ। ਇਹ ਵੀ ਪੰਜਾਬ ਨੰਬਰ ਆ, ਫੁੱਲ ਟੌਪ ਮਾਡਲ ਟਰੈਕਟਰ ਹੈਗਾ।
ਟਾਇਰ ਹਾਂ ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਮੀਟਰ ਮੂਟਰ ਐ ਜਮਾ ਜਮਾ ਸਾਫ ਹਾਲਤ ਦੇ ਵਿੱਚ ਆ ਤੇ ਸ਼ੋ ਸ਼ੂ ਬਾਈ ਤੁਹਾਡੇ ਸਾਹਮਣੇ ਆ, ਆ ਚੌਂਕੀ ਜਾਂਦੀ ਆ।
ਇਹ ਤਾਂ ਚੱਲ। ਹਾਂ ਹਾਂ ਹਾਂ, ਟਾਇਰ ਚਾਰੇ ਨਵੇਂ ਆ।
ਹਾਂ, ਪਾਵਰ ਸਟੀਅਰਿੰਗ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਪੰਜਾਬ ਨੰਬਰ ਆ।
ਪੰਜਾਬ ਨੰਬਰ ਆ, PB 65 ਇਹਦਾ ਮੋਹਾਲੀ ਦਾ।
ਹਾਂ, ਤੇ ਸੋਨੀ ਇਹ ਕਿਹੜੀ ਪਾਰਟੀ ਦੇ ਨਾਮ ਆ, ਕੋਈ ਪਤਾ?
ਪਹਿਲੇ ਜਾਂ ਦੂਜੇ ਹੀ ਹੋਊਗਾ।
ਪਹਿਲੇ ਜਾਂ ਦੂਜੇ ਨਾਮ ਆ ਬਾਈ।
ਹਾਂਜੀ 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 ਹਾਂਜੀ।
ਠੀਕ ਆ, ਹਰੇਕ ਬੰਦੇ ਨੂੰ ਆਇਆ ਹੁੰਦਾ ਯਾਰ ਪਹਿਲੇ ਦੂਜੇ ਨਾਮ ਦੀ ਚੀਜ਼ ਮਿਲ ਜੇ। ਤੇ ਬੈਕ ਸਾਈਡ ਤੋਂ ਆਪਾਂ ਚੰਗੀ ਤਰ੍ਹਾਂ ਕਰ ਲੈਨੇ ਚੈੱਕ, ਬਹੁਤ ਵਧੀਆ ਸਾਫ਼ ਹਾਲਤ ਪਈ ਹੋਈ ਆ ਟਰੈਕਟਰ।
ਬਾਕੀ ਟਾਇਰਾਂ ਦਾ ਬਿੱਲ ਮਿਲ ਜੂ ਇਹਨਾਂ ਦਾ।
ਇਹਨਾਂ ਟਾਇਰਾਂ ਦਾ ਬਿੱਲ ਮਿਲ ਜੂਗਾ।
ਬਾਕੀ ਸਮਾਨ ਸਾਰਾ ਕੁਝ ਨਵਾਂ, ਡੰਡਾ, ਫੱਟੀ, ਛਤਰੀ, ਹੁੱਕ ਆ, ਇਹ ਤੋਂ ਲੈ ਕੇ ਜ਼ੈਡ ਤੱਕ ਅਸੈਸਰੀ ਸਾਰੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਣੇ ਸਾਰੀ ਟਰੈਕਟਰਾਂ ਦੀ ਕੰਪਲੀਟ ਮਿਲੂ।
ਠੀਕ ਆ ਬਾਈ, ਆ ਪੱਠੀ ਪੁੱਠੀ ਬਾਈ ਚੰਗੀ ਤਰ੍ਹਾਂ ਚੈੱਕ ਕਰ ਲਓ।
ਹਾਂਜੀ ਹਾਂਜੀ
ਜਿਹੜੇ ਟਰੈਕਟਰ ਲੋਡ ਲੂਡ ਦੇ ਉੱਪਰ ਜ਼ਿਆਦਾ ਚੱਲੇ ਹੁੰਦੇ ਆ, ਉਹਨਾਂ ਦੀ ਇਹ ਚੀਜ਼ ਖਰੀ ਪਈ ਹੁੰਦੀ ਆ, ਵਧੀਆ ਹਾਲਤ ਦੇ ਵਿੱਚ ਪਈ ਆ ਜਿਹੜੀ ਭੱਠੀ ਆ।
ਹਾਂ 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 ਹਾਂ।
ਤੇ ਬਾਈ ਸੋਨੀ ਹੁਣ ਜੇ ਇਹਦੇ ਲੈਣ ਦੇਣ ਦੀ ਗੱਲਬਾਤ ਕਰੀਏ,
ਹਾਂਜੀ ਹਾਂਜੀ। 4.27 ਡਿਮਾਂਡ ਆ, ਇਹ ਮੰਨ ਕੇ ਚਲੋ ਵੀ 3,90,000 ਦਾ ਟਰੈਕਟਰ ਦੇ ਦਾਂਗੇ।
390 ਦਾ, 390 ਦੇ ਵਿੱਚ ਬਾਈ ਆਹ 750।
ਹਾਂਜੀ ਹਾਂਜੀ। ਬਾਕੀ ਜੇ ਕਿਸੇ ਨੇ ਲੋਨ ਕਰਵਾਉਣਾ ਹੋਵੇ, ਲੋਨ ਕਰਵਾ ਕੇ ਵੀ ਦੇ ਦਾਂਗੇ ਆਪਾਂ।
ਠੀਕ ਆ,
ਹਾਂ, ਜੇ ਕਿਸੇ ਨੇ ਟਰੈਕਟਰ ਪੁਰਾਣਾ ਵਿੱਚ ਕਟਾਉਣਾ ਹੋਵੇ, ਪੁਰਾਣਾ ਟਰੈਕਟਰ ਵਿੱਚ ਕੱਟ ਲਾਂਗੇ ਜਾਇਜ਼ ਜਾਇਜ਼ ਰੇਟ ਤੇ।
ਉਹ ਵੀ ਕੱਟਿਆ ਜਾਊਗਾ ਜਾਇਜ਼ ਰੇਟ ਦੇ ਵਿੱਚ, ਹਨਾ?
ਹਾਂਜੀ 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 ਹਾਂਜੀ।
ਜਿੱਦਾਂ ਦੀ ਟਰੈਕਟਰ ਦੀ ਕੰਡੀਸ਼ਨ ਹੋਈ ਉਦਾਂ ਦਾ ਜਿਹੜਾ ਰੇਟ ਆ ਉਹ ਕੱਟਿਆ ਜਾਊਗਾ ਬਾਈ। ਤੇ ਬਾਈ ਹੁਣ ਆਪਾਂ ਕਿਹੜਾ
ਹੁਣ ਮੰਨ ਕੇ ਚਲੋ ਵੀ ਉਧਰ ਖੜੇ ਆਗੇ, ਬਾਕੀ ਆਪਣੇ ਕੋਲ ਜਿਹੜੇ ਜਿਹੜੇ ਕੰਪਨੀ ਟਰੈਕਟਰ ਦਿਖਾਤੇ, ਇਹਨਾਂ ਦੇ ਇੱਕ ਇੱਕ ਦੋ ਦੋ ਟਰੈਕਟਰ ਹੁੰਦੇ ਹੀ ਆਗੇ ਤਕਰੀਬਨ।
ਸਾਰਿਆਂ ਦੇ।
855 ਹੈਗੇ, 4 5 5 6 ਫਾਰਮ ਟਰੈਕ ਹੈਗੇ ਆ, ਹਾਲੈਂਡ ਹੈਗੇ ਆਗੇ।
ਠੀਕ ਆ,
ਤੇ ਬਾਕੀ ਜੇ ਕਿਸੇ ਨੇ ਵੀ ਲੈਣਾ ਹੋਵੇ, ਆਪਣੇ ਨਾਲ ਫੋਨ ਤੇ ਕੰਟੈਕਟ ਕਰ ਲੇ।
ਨੰਬਰ ਬੋਲ ਦਿਓ ਬਾਈ।
ਨੰਬਰ ਆਪਣਾ ਨੋਟ ਕਰ ਲਓ, 94640 0350, 94640 0350।
0350 ਬਾਈ। ਤੇ ਸੋਨੀ ਇੱਕ ਪਲਾਟ ਆਪਣਾ ਕਿੰਨੇ ਨੰਬਰ?
ਪਲਾਟ 20 ਨੰਬਰ ਆਪਣਾ।
20 ਨੰਬਰ ਆ ਗਿਆ।
ਹਾਂ, ਤਲਵੰਡੀ ਸਾਬੋ, ਇੱਥੇ ਆਪਣੇ ਨਵਰੇ ਟਰੈਕਟਰ ਹੁੰਦੇ ਆਗੇ।
ਠੀਕ ਆ,
ਬਾਕੀ ਜਿਹੜਾ ਆਪਾਂ ਰੇਟ ਦੱਸਿਆ, ਰੇਟ ਤਕਰੀਬਨ ਤਾਂ ਆਪਣਾ ਫਿਕਸ ਜਿਹਾ ਵਾਲਾ ਕੰਮ ਆ। ਹਾਂ ਵੀ ਜਿਹੜਾ ਪੁੱਛ ਪੁੱਛ ਦੱਸ ਕਰਨੀ ਆ ਵੀ ਮੌਕੇ ਤੇ ਆ ਕੇ ਆ, ਇੱਥੇ ਆ ਕੇ ਬੰਦਾ ਚਲਾ ਕੇ ਦੇਖੇ, ਉਸ ਤੋਂ ਬਾਅਦ ਉਹ ਕਰੇ, ਚੀਜ਼ ਦੇਖੇ ਬਿਨਾ ਨਾ ਉਹ ਕਰੇ।
ਕੋਈ 5-4000 ਰੁਪਏ ਦਾ। ਹਾਂ ਹਾਂ, ਠੀਕ ਆ ਠੀਕ ਆ, ਠੀਕ
ਕਹਿੰਦਾ ਵਾ ਕਿਉਂ ਆਏ ਆ, ਜਦੋਂ ਆਪਾਂ ਚੀਜ਼ ਦੇਣੇ ਆ ਸਹੀ ਮੈਨੇ ਮੌਕੇ ਤੇ ਬਾਅਦ ਚ ਪਤਾ ਲੱਗਦਾ ਹੈਗਾ।
ਜੀ ਜੀ, ਠੀਕ ਆ ਬਾਈ।
ਹਾਂ ਹਾਂ, ਕਾ ਹਾਲੈਂਡ ਦਿਖਾ ਦਿਓ, ਇਹ 2015 ਮਾਡਲ ਆ।
ਇਹ ਕਾਰ ਰਹਿ ਗਿਆ ਯਾਰ, ਹਾਂ ਸੱਚ, ਇਹਦੀ ਵੀ ਪਾਈ ਦਿੰਨੇ ਆ।
ਹੈਂ ਇਹ ਚ ਹਾਂ, ਇਹਦੀ 4.95 ਡਿਮਾਂਡ ਆ ਗਈ।
ਤੇ 3630 ਹੈ ਨਾ। ਪਹਿਲਾਂ ਮਾੜੀ ਇੱਕ ਕੰਡੀਸ਼ਨ ਵੀ ਦਿਖਾ ਦਈਏ, ਕਈ ਵਾਰੀ ਕਿਉਂ ਟਰੈਕਟਰ ਦੀ ਡਿਮਾਂਡ ਬਹੁਤ ਆ ਨਾ ਇਹਦੀ।
ਹਾਂ,
ਆ ਮਾਰਕੇ ਵਗੈਰਾ ਬਾਈ ਆਹ ਉਵੇਂ ਹੀ ਆ ਹਜੇ, 100 ਪੈਸੇ ਟਾਇਰ ਪਏ ਹੋਏ ਆ। ਸ਼ੋਅ ਤੇ ਇੰਜਣ ਦੀ ਚਮਕ ਚੈੱਕ ਕਰ ਲਓ, ਬਹੁਤ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ, ਕਿਤੇ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ ਹੈ ਨਾ।
ਨਵੇਂ ਟਾਇਰ ਆ ਗਏ। ਹਾਂਜੀ ਹਾਂਜੀ।
ਤੇ ਪਾਵਰ ਸਟੀਅਰਿੰਗ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, 3 ਸਪੀਡ ਦੇ ਵਿੱਚ ਆ ਗਿਆ।
ਫੁੱਲ, ਹਾਂ, 3 ਸਪੀਡ ਆ ਗਿਆ ਇਹ। ਹੂੰ,
ਛਤਰੀ ਛੁਤਰੀ ਬਾਈ ਬਹੁਤ ਵਧੀਆ ਹਾਲਤ ਦੇ ਵਿੱਚ ਆ, ਨਵੀਂ ਆ ਜਮਾ।
ਨਵੀਂ ਆ ਗਈ ਛਤਰੀ ਤਾਂ। ਹੂੰ,
ਠੀਕ ਆ, ਮਰਗਾੜਾਂ ਦੇ ਉੱਪਰ ਫਿਲਮ ਚੜੀ ਹੋਈ ਆ ਤੇ ਮੀਟਰ ਮੂਟਰ ਐਨ ਜਮਾ ਪੂਰਾ ਚੌਂਕੀ ਜਾਂਦਾ ਬਾਈ।
ਹਾਂ, ਚਾਰ।
ਪੈੜਦਾਨ ਵਗੈਰਾ ਸਾਫ਼ ਹਾਲਤ ਦੇ ਵਿੱਚ ਆ। ਤੇ ਸੋਨੀ ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ ਬਾਈ, 15 ਮਾਡਲ ਆ, 495 ਰੇਟ ਆ, ਤੇ ਕਿੰਨੇ ਚ?
ਡਿਮਾਂਡ ਇਹਦੀ 4.95। ਹੂੰ, ਇਹ ਮੰਨ ਕੇ ਚੱਲ ਇਹ ਆ ਬਾਈਆਂ ਦਾ ਰੇਟਰ, ਇਹ 4,60,000 65,000 ਦਾ ਦਵਾ ਦਾਂਗੇ। ਨੰਬਰ ਬਾਈ ਬੋਲ ਦੇ,
ਤੂੰ ਆਪਦੇ ਵਾਲਾ ਹੀ ਲਾ ਦੀ ਯਾਰ, ਕੋਈ ਗੱਲ ਨਹੀਂ। ਅੱਛਾ ਬਾਈ ਆ ਜਾਓ ਆ ਜਾਓ, ਇੱਧਰ ਨੂੰ ਆ ਜਾਓ।
ਵਿੱਚ ਆ ਕੇ ਬੋਲਦੇ। ਕਿਉਂ ਆਏ ਆ ਵੀ ਕੱਲੇ ਰੇਟਰ ਦਾ ਕਈ ਵਾਰੀ ਆਦੇ ਤੋਂ ਨਹੀਂ ਸੁਣਨਾ ਸੁਣਿਆ ਜਾਂਦਾ।
ਹਾਂ ਹਾਂ, ਕੋਈ
ਕਿੰਨਾ ਬਾਈ? ਇੱਕ ਮਿੰਟ।
ਬਾਈ ਜੀ, 9877381624 ਫੋਨ ਨੰਬਰ ਆਪਣਾ ਜੀ।
ਠੀਕ ਆ।
ਬਾਕੀ ਇਹ ਬੰਦਾ ਆਵੇ, ਚਲਾ ਚਲੂ ਕੇ ਦੇਖੇ ਨਾ, ਰੇਟ ਦਾ ਹੋ ਜਾਊਗਾ ਕੋਈ 5-7 10,000 ਦਾ ਹੋ ਜਾਊਗਾ
ਕੋਈ ਚੱਕਰ ਨਹੀਂ, ਆਪਦੀ ਤਸੱਲੀ ਕਰਕੇ ਲੈ ਜਾਓ।
ਜੀ ਜੀ ਬਾਈ।
ਜਾਂ ਕੋਈ ਸਹੁੰ ਨਹੀਂ ਪਾਈ ਜਾਂਦੀ ਹੈ ਨਾ।
ਲੈ ਬਾਈ, ਜਿਹੜੇ ਟਰੈਕਟਰ ਦਾ ਆਪਾਂ ਪਹਿਲਾਂ ਦਿਖਾਏ ਸੀ ਉਹ ਤਾਂ ਸੀ ਸਾਰੇ ਸੋਨੀ ਦੇ।
ਹਾਂਜੀ।
ਜਿਹੜਾ ਆਹ ਟਰੈਕਟਰ ਆ ਬਾਈ 2015 ਮਾਡਲ, ਇਹ ਹੈਗਾ ਭਰਾ ਵਰਗਿਆਂ ਦਾ, ਠੀਕ ਆ।
ਹਾਂ, ਪਿੰਡ ਕਿਹੜਾ ਸੀ ਬਾਈ ਆਪਣਾ?
ਬਾਈ ਨੇ ਨੰਬਰ ਆਪਣਾ।
ਪਿੰਡ ਬਾਈ ਭਗਵਾਨਗੜ੍ਹ ਭੁੱਖਿਆਂ ਵਾਲੀ।
ਭੁੱਖਿਆਂ ਵਾਲੀ ਬਾਈ ਦੇ ਘਰੇ ਹੀ
ਭੁੱਖੇ ਵਾਲੇ।
ਹਾਂ, ਬਾਈ ਦੇ ਨੇੜੇ ਹੀ ਹੈ, ਮੰਨ ਲਓ
ਹੋਊਗਾ ਟਰੈਕਟਰ।
ਠੀਕ ਆ, ਠੀਕ ਆ,
ਨੇੜੇ ਹੀ ਪਿੰਡ ਉਹਨਾਂ ਦੇ।
ਆ ਹੈ ਤਾਂ
ਠੀਕ ਆ।
ਹਾਂ ਹਾਂ,
ਤੇ ਮਤਲਬ ਕਿ ਬਾਈ ਤੁਸੀਂ ਫਿਰ ਘਰੇਲੂ ਹੀ ਚੱਲਿਆ ਇਹ
ਆਪਣੇ ਪਲਾਟ 'ਚ ਹੀ ਹੈਗਾ। ਹਾਂ, ਘਰੇਲੂ
ਹਾਂਜੀ ਹਾਂਜੀ, ਘਰੇਲੂ ਚੱਲਿਆ
ਟਰੈਕਟਰ, ਇਹ ਪਹਿਲੀ ਪਾਰਟੀ ਦਾ?
ਚੱਲਿਆ ਹੋਇਆ ਟਰੈਕਟਰ, ਪਹਿਲੀ ਜਾਂ ਦੂਜੇ ਹੋਊਗਾ, ਲਿਆ ਸੀ
ਇਹ ਬਾਈ ਜੀ। ਚੈੱਕ ਕਰਨਾ ਪਊਗਾ, ਮੈਂ ਲਿਆ ਸੀ ਚੱਲਦਾ।
ਠੀਕ ਠੀਕ ਆ, ਠੀਕ
ਇਹਨਾਂ ਨੇ।
ਹਾਂ,
ਆ। ਘਰੇਲੂ ਚੱਲਿਆ ਬਾਈ, ਬਾਈ ਵਰਗੇ ਵੇਚਣ ਵਾਸਤੇ ਹੀ ਲੈ ਕੇ ਆਏ ਆ, ਠੀਕ ਆ।
ਬਾਕੀ ਘਰੇ ਹੀ ਮਿਲ ਜੂਗਾ ਇਹਨਾਂ ਦਾ ਟਰੈਕਟਰ।
ਘਰੇ ਮਿਲ ਜੂਗਾ
ਹਾਂਜੀ ਹਾਂਜੀ।
ਹਾਂ, ਜੇ ਕਿਸੇ ਨੇ ਬਾਹ ਬੂ ਕੇ ਵੀ ਤਸੱਲੀ ਕਰਨੀ ਹੋਈ, ਬਾਹ ਬੂ ਕੇ ਤਸੱਲੀ ਕਰ ਲੈ ਭਾਵੇਂ।
ਜੇ। ਹਾਂ, ਉਹਦੀ ਬਾਣ ਦੇ ਵਿੱਚ ਬਾਈ ਚਲਾ ਕੇ ਆਪਦਾ ਦੇਖ ਲਿਓ।
ਹਾਂਜੀ,
ਵੈਸੇ ਜਿਹੜਾ ਟਰੈਕਟਰ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਹੋਇਆ। ਤੇ ਵੀ ਵੀਰ ਭਾਈਆਂ ਨੇ ਇਹ ਟਰੈਕਟਰ ਲੈਣੇ ਹੋਏ, ਜਿਹੜੇ ਟਰੈਕਟਰ ਆਪਾਂ ਪਹਿਲਾਂ ਦਿਖਾਤੇ ਆ, ਤੇ ਇਹ ਟਰੈਕਟਰ ਤਾਂ ਆ ਗਿਆ ਬਾਈ ਯਾਰ ਕਹਿੰਦਾ ਪਹਿਲਾਂ ਇਹ ਟਰੈਕਟਰ ਸੋਨੀ ਦੇ ਆ। ਜਿਹੜਾ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਛੱਡ ਦਿਆਂਗੇ, ਤੇ ਬਾਈ ਨੇ ਵੈਸੇ ਬੋਲ ਵੀ ਦਿੱਤਾ ਸੀਗਾ। ਸੋਨੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਬਹੁਤ ਬਹੁਤ।